ਗੁਰੂ, ਅਧਿਆਪਕ, ਉਸਤਾਦ ਲੱਗਦੇ ਪਿਆਰੇ ਬੜੇ ਨੇ। ਗੁਰੂ, ਅਧਿਆਪਕ, ਉਸਤਾਦ ਲੱਗਦੇ ਪਿਆਰੇ ਬੜੇ ਨੇ, ਇਹਨਾਂ ਦੇ ਹੱਥਾਂ ਨੇ ਲੱਖਾਂ ਹੀ ਬੁੱਤ ਘੜੇ ਨੇ। ਵੱਡੇ ਤੋਂ ਵੱਡਾ ਰੁਤਬਾ ਵੀ ਇਹਨਾਂ ਨੇ ਹੀ ਜਾਇਆ ਏ, ਇਸੇ ਲਈ ਤਾਂ ਕੌਮ ਦਾ ਨਿਰਮਾਤਾ ਅਖਵਾਇਆ ਏ। ਕਿਤਾਬਾਂ ਦੇ ਨਾਲ ਨਾਲ ਸਿਖਾਉਂਦੇ ਜ਼ਿੰਦਗੀ ਜਿਉਣ ਦਾ ਹਿਸਾਬ ਨੇ, ਉਗਦੇ ਬੀਜਾਂ ਤੋਂ ਲੈ ਕੇ ਦੇਖਦੇ ਖਿੜਦੇ ਗੁਲਾਬ ਨੇ। ਊੜਾ ਆੜਾ ਈੜੀ ਤੇ ਦੂਣੀ ਦਾ ਪਹਾੜਾ ਪੜ੍ਹਾ ਕੇ, ਛੋਟੇ ਛੋਟੇ ਹੱਥਾਂ ਨੂੰ ਲਿਖਣ ਲਾਉਂਦੇ ਕਲਮਾਂ ਫੜਾ ਕੇ। ਭਾਗ ਘਟਾਓ ਗੁਣਾ ਤੇ ਜੋੜ ਦੀ ਸਿੱਖਿਆ ਦਿੰਦੇ ਨੇ ਜ਼ਿੰਦਗੀ ਦੇ ਹਰ ਮੋੜ ਦੀ। ਨਾਮ ਚੇਤੇ ਰੱਖਦੀਆਂ ਉਹਨਾਂ ਪਿੰਡਾਂ ਵਾਲੀਆਂ ਜੂਹਾਂ ਨੇ, ਜਿੱਥੇ ਜੋਤ ਨਾਲ ਜੋਤ ਲਾਈ ਇਹਨਾਂ ਪਵਿੱਤਰ ਰੂਹਾਂ ਨੇ। ਰੁਤਬੇ ਵੱਡੇ ਤੋਂ ਵੱਡੇ ਭਾਵੇਂ ਵਿੱਚ ਜੱਗ ਦੇ ਨੇ, ਰੁਤਬੇ ਵੱਡੇ ਤੋਂ ਵੱਡੇ ਭਾਵੇਂ ਵਿੱਚ ਜੱਗ ਦੇ ਨੇ, ਪਰ ਪੈਰੀ ਹੱਥ ਸਿਰਫ ਅਧਿਆਪਕਾਂ ਦੇ ਹੀ ਲੱਗਦੇ ਨੇ। ਸਰਬੇ, ਵੋਟਾਂ, ਡਾਕਾਂ ਭਾਵੇਂ ਕੰਮ ਨੇ ਬਥੇਰੇ ਜੀ, ਸਰਬੇ, ਵੋਟਾਂ, ਡਾਕਾਂ ਭਾਵੇਂ ਕੰਮ ਨੇ ਬਥੇਰੇ ਜੀ, ਸਾਰਾ ਕੁਝ ਸਮੇਟਦੇ ਆਂ ਤਕੜੇ ਨੇ ਜੇਰੇ ਜੀ। ਜਿਸ ਬੇਰੀ ਦੇ ਬੇਰ ਮਿੱਠੇ, ਢੀਮਾਂ ਉਹਨਾਂ ਤੇ ਹੀ ਵੱਜਦੀਆਂ ਨੇ। ਜਿਸ ਬੇਰੀ ਦੇ ਬੇਰ ਮਿੱਠੇ, ਢੀਮਾਂ ਉਹਨਾਂ ਤੇ ਹੀ ਵੱਜਦੀਆਂ ਨੇ, ਇਸੇ ਲਈ ਹਰ ਥਾਂ ਡਿਊਟੀਆਂ ਅਧਿਆਪਕਾਂ ਦੀਆਂ ਹੀ ਲੱਗਦੀਆਂ ਨੇ। ਇਹ ਗੱਲ ਕੱਖ ਵੀ ਨਹੀਂ, ਪਰ ਸਾਡੇ ਰੁਤਬੇ ਲੱਖਾਂ ਨੇ। ਇਹ ਗੱਲ ਕੱਖ ਵੀ ਨਹੀਂ, ਪਰ ਸਾਡੇ ਰੁਤਬੇ ਲੱਖਾਂ ਨੇ, ਸਾਡੇ ਉੱਤੇ ਆਸ ਰੱਖੀ ਹੈ ਸਾਰੇ ਦੇਸ਼ ਦੀਆਂ ਅੱਖਾਂ ਨੇ। ਇੱਕ ਅੱਧਾ ਬੰਦਾ ਜਦੋਂ ਵਿੱਚੋਂ ਬਣਦਾ ਦੋਸ਼ੀ ਹੈ, ਇੱਕ ਅੱਧਾ ਬੰਦਾ ਜਦੋਂ ਵਿੱਚੋਂ ਬਣਦਾ ਦੋਸ਼ੀ ਹੈ, ਸਾਰੇ ਭਾਈਚਾਰੇ ਨੂੰ ਉਦੋਂ ਹੁੰਦੀ ਨਮੋਸ਼ੀ ਹੈ। ਜੇ ਪਸੰਦ ਨਹੀਂ ਇਹ ਕਿੱਤਾ, ਫਿਰ ਕਿਉਂ ਅਪਣਾਉਂਦੇ ਹੋ? ਜੇ ਪਸੰਦ ਨਹੀਂ ਇਹ ਕਿੱਤਾ, ਫਿਰ ਕਿਉਂ ਅਪਣਾਉਂਦੇ ਹੋ? ਪਵਿੱਤਰ ਕਿੱਤੇ ਨੂੰ ਕਿਉਂ ਦਾਗ ਲਗਾਉਂਦੇ ਹੋ? ਮੇਰੇ ਸਤਿਕਾਰਤ ਅਧਿਆਪਕਾਂ ਦੀ ਹੀ ਮਿਹਰਬਾਨੀ ਆ, ਮੇਰੇ ਸਤਿਕਾਰਤ ਅਧਿਆਪਕਾਂ ਦੀ ਹੀ ਮਿਹਰਬਾਨੀ ਆ, ਕਿ ਚਹਿਲ ਦੇ ਹੱਥ ਅੱਜ ਫੜੀ ਹੋਈ ਕਾਨੀ ਆ, ਕਿ ਚਹਿਲ ਦੇ ਹੱਥ ਅੱਜ ਫੜੀ ਹੋਈ ਕਾਨੀ ਆ। ਸ਼ੁਕਰ ਹੈ ਰੱਬ ਦਾ, ਇਹ ਸੇਵਾ ਮੇਰੇ ਹਿੱਸੇ ਵੀ ਆਈ ਜੀ। ਸ਼ੁਕਰ ਹੈ ਰੱਬ ਦਾ, ਇਹ ਸੇਵਾ ਮੇਰੇ ਹਿੱਸੇ ਵੀ ਆਈ ਜੀ। ਮੇਰੇ ਵੱਲੋਂ ਤੁਹਾਨੂੰ ਅਧਿਆਪਕ ਹੋਣ ਦੀ ਲੱਖ ਲੱਖ ਵਧਾਈ ਜੀ। ਮੇਰੇ ਵੱਲੋਂ ਤੁਹਾਨੂੰ ਅਧਿਆਪਕ ਹੋਣ ਦੀ ਲੱਖ ਲੱਖ ਵਧਾਈ ਜੀ, ਲੱਖ ਲੱਖ ਵਧਾਈ ਜੀ। ਗੁਰੂ, ਅਧਿਆਪਕ, ਉਸਤਾਦ ਲੱਗਦੇ ਪਿਆਰੇ ਬੜੇ ਨੇ। ਗੁਰੂ, ਅਧਿਆਪਕ, ਉਸਤਾਦ ਲੱਗਦੇ ਪਿਆਰੇ ਬੜੇ ਨੇ, ਇਹਨਾਂ ਦੇ ਹੱਥਾਂ ਨੇ ਲੱਖਾਂ ਹੀ ਬੁੱਤ ਘੜੇ ਨੇ।
ਵੱਡੇ ਤੋਂ ਵੱਡਾ ਰੁਤਬਾ ਵੀ ਇਹਨਾਂ ਨੇ ਹੀ ਜਾਇਆ ਏ, ਇਸੇ ਲਈ ਤਾਂ ਕੌਮ ਦਾ ਨਿਰਮਾਤਾ ਅਖਵਾਇਆ ਏ। ਕਿਤਾਬਾਂ ਦੇ ਨਾਲ ਨਾਲ ਸਿਖਾਉਂਦੇ ਜ਼ਿੰਦਗੀ ਜਿਉਣ ਦਾ ਹਿਸਾਬ ਨੇ, ਉਗਦੇ ਬੀਜਾਂ ਤੋਂ ਲੈ ਕੇ ਦੇਖਦੇ ਖਿੜਦੇ ਗੁਲਾਬ ਨੇ। ਊੜਾ ਆੜਾ ਈੜੀ ਤੇ ਦੂਣੀ ਦਾ ਪਹਾੜਾ ਪੜ੍ਹਾ ਕੇ, ਛੋਟੇ ਛੋਟੇ ਹੱਥਾਂ ਨੂੰ ਲਿਖਣ ਲਾਉਂਦੇ ਕਲਮਾਂ ਫੜਾ ਕੇ। ਭਾਗ ਘਟਾਓ ਗੁਣਾ ਤੇ ਜੋੜ ਦੀ ਸਿੱਖਿਆ ਦਿੰਦੇ ਨੇ ਜ਼ਿੰਦਗੀ ਦੇ ਹਰ ਮੋੜ ਦੀ। ਨਾਮ ਚੇਤੇ ਰੱਖਦੀਆਂ ਉਹਨਾਂ ਪਿੰਡਾਂ ਵਾਲੀਆਂ ਜੂਹਾਂ ਨੇ, ਜਿੱਥੇ ਜੋਤ ਨਾਲ ਜੋਤ ਲਾਈ ਇਹਨਾਂ ਪਵਿੱਤਰ ਰੂਹਾਂ ਨੇ। ਰੁਤਬੇ ਵੱਡੇ ਤੋਂ ਵੱਡੇ ਭਾਵੇਂ ਵਿੱਚ ਜੱਗ ਦੇ ਨੇ, ਰੁਤਬੇ ਵੱਡੇ ਤੋਂ ਵੱਡੇ ਭਾਵੇਂ ਵਿੱਚ ਜੱਗ ਦੇ ਨੇ, ਪਰ ਪੈਰੀ ਹੱਥ ਸਿਰਫ ਅਧਿਆਪਕਾਂ ਦੇ ਹੀ ਲੱਗਦੇ ਨੇ। ਸਰਬੇ ਵੋਟਾਂ ਡਾਕਾਂ ਭਾਵੇਂ ਕੰਮ ਨੇ ਬਥੇਰੇ ਜੀ, ਸਰਬੇ ਵੋਟਾਂ ਡਾਕਾਂ ਭਾਵੇਂ ਕੰਮ ਨੇ ਬਥੇਰੇ ਜੀ, ਸਾਰਾ ਕੁਝ ਸਮੇਟਦੇ ਆਂ ਤਕੜੇ ਨੇ ਜੇਰੇ ਜੀ। ਜਿਸ ਬੇਰੀ ਦੇ ਬੇਰ ਮਿੱਠੇ ਢੀਮਾਂ ਉਹਨਾਂ ਤੇ ਹੀ ਵੱਜਦੀਆਂ ਨੇ, ਜਿਸ ਬੇਰੀ ਦੇ ਬੇਰ ਮਿੱਠੇ ਢੀਮਾਂ ਉਹਨਾਂ ਤੇ ਹੀ ਵੱਜਦੀਆਂ ਨੇ, ਇਸੇ ਲਈ ਹਰ ਥਾਂ ਡਿਊਟੀਆਂ ਅਧਿਆਪਕਾਂ ਦੀਆਂ ਹੀ ਲੱਗਦੀਆਂ ਨੇ। ਇਹ ਗੱਲ ਕੱਖ ਵੀ ਨਹੀਂ ਪਰ ਸਾਡੇ ਰੁਤਬੇ ਲੱਖਾਂ ਨੇ, ਇਹ ਗੱਲ ਕੱਖ ਵੀ ਨਹੀਂ ਪਰ ਸਾਡੇ ਰੁਤਬੇ ਲੱਖਾਂ ਨੇ, ਸਾਡੇ ਉੱਤੇ ਆਸ ਰੱਖੀ ਹੈ ਸਾਰੇ ਦੇਸ਼ ਦੀਆਂ ਅੱਖਾਂ ਨੇ। ਇੱਕ ਅੱਧਾ ਬੰਦਾ ਜਦੋਂ ਵਿੱਚੋਂ ਬਣਦਾ ਦੋਸ਼ੀ ਹੈ, ਇੱਕ ਅੱਧਾ ਬੰਦਾ ਜਦੋਂ ਵਿੱਚੋਂ ਬਣਦਾ ਦੋਸ਼ੀ ਹੈ, ਸਾਰੇ ਭਾਈਚਾਰੇ ਨੂੰ ਉਦੋਂ ਹੁੰਦੀ ਨਮੋਸ਼ੀ ਹੈ। ਜੇ ਪਸੰਦ ਨਹੀਂ ਇਹ ਕਿੱਤਾ ਫਿਰ ਕਿਉਂ ਅਪਣਾਉਂਦੇ ਹੋ, ਜੇ ਪਸੰਦ ਨਹੀਂ ਇਹ ਕਿੱਤਾ ਫਿਰ ਕਿਉਂ ਅਪਣਾਉਂਦੇ ਹੋ, ਪਵਿੱਤਰ ਕਿੱਤੇ ਨੂੰ ਕਿਉਂ ਦਾਗ ਲਗਾਉਂਦੇ ਹੋ। ਮੇਰੇ ਸਤਿਕਾਰਤ ਅਧਿਆਪਕਾਂ ਦੀ ਹੀ ਮਿਹਰਬਾਨੀ ਆ, ਮੇਰੇ ਸਤਿਕਾਰਤ ਅਧਿਆਪਕਾਂ ਦੀ ਹੀ ਮਿਹਰਬਾਨੀ ਆ, ਕਿ ਚਹਿਲ ਦੇ ਹੱਥ ਅੱਜ ਫੜੀ ਹੋਈ ਕਾਨੀ ਆ, ਕਿ ਚਹਿਲ ਦੇ ਹੱਥ ਅੱਜ ਫੜੀ ਹੋਈ ਕਾਨੀ ਆ। ਸ਼ੁਕਰ ਹੈ ਰੱਬ ਦਾ ਇਹ ਸੇਵਾ ਮੇਰੇ ਹਿੱਸੇ ਵੀ ਆਈ ਜੀ, ਸ਼ੁਕਰ ਹੈ ਰੱਬ ਦਾ ਇਹ ਸੇਵਾ ਮੇਰੇ ਹਿੱਸੇ ਵੀ ਆਈ ਜੀ। ਮੇਰੇ ਵੱਲੋਂ ਤੁਹਾਨੂੰ ਅਧਿਆਪਕ ਹੋਣ ਦੀ ਲੱਖ ਲੱਖ ਵਧਾਈ ਜੀ, ਮੇਰੇ ਵੱਲੋਂ ਤੁਹਾਨੂੰ ਅਧਿਆਪਕ ਹੋਣ ਦੀ ਲੱਖ ਲੱਖ ਵਧਾਈ ਜੀ, ਲੱਖ ਲੱਖ ਵਧਾਈ ਜੀ।